ਉਹ ਕੀ ਕਰਦੇ ਆ? ਉਹ ਸਰੀਰ ਨੂੰ ਮਰਨ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਨੂੰ ਮਾਰ ਦਿੰਦੇ ਆ। ਮਨ ਦਾ ਸਥੂਲ ਰੂਪ ਖਤਮ ਕਰਕੇ ਮਨ ਨੂੰ ਜੋਤ ਸਰੂਪ ਕਰ ਦਿੰਦੇ ਆ। ਮਨ ਜੋਤ ਸਰੂਪ ਹੋ ਗਿਆ, ਪਰਮੇਸ਼ਰ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ। ਜਿਹੜਾ ਮਨ ਜੋਤ ਸਰੂਪ ਹੋ ਕੇ ਪਰਮੇਸ਼ਰ 'ਚ ਮਿਲ ਗਿਆ, ਉਸ ਮਨ ਨੂੰ ਦੁਬਾਰਾ ਸਰੀਰ ਨਹੀਂ ਮਿਲਦਾ। ਉਹ ਤੇ ਜੋ ਹੋਣਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ ਸੀ ਨਾ ਕਿ ਗੁਰੂ ਨਾਨਕ ਪਾਤਸ਼ਾਹ ਸੰਸਾਰ ਕਦੋਂ ਬਣਿਆ ਤੇ ਕਦੋਂ ਸੰਸਾਰ ਦਾ ਅੰਤ ਹੋਵੇਗਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਇਹਨਾਂ ਚੀਜ਼ਾਂ ਦਾ ਜਵਾਬ ਮੇਰੇ ਕੋਲ ਨਹੀਂ ਹੈਗਾ। ਜਦੋਂ ਮੇਰੀ ਖੁਦ ਦੀ ਮੋਹਲਤ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤੀ ਇੱਕ ਸਵਾਸ ਦੀ ਹੈ, ਤੇ ਮੈਂ ਫਿਰ ਕਿਹੜੀਆਂ ਸੋਚਾਂ ਦੇ ਵਿੱਚ ਡੁੱਬਾਂ? ਤੇ ਦੂਜੀ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਹੋਰ ਗੱਲ ਇੱਥੇ ਸਮਝਾਵਾਂ। ਸਾਨੂੰ ਕਿਸ ਨੇ ਇਸ ਚੀਜ਼ ਦਾ ਹੱਕ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੀ ਫਿਕਰ ਕਰੀਏ? ਇਹ ਤੇ ਵਿਚਾਰ ਨੇ। ਸੰਸਾਰ ਦਾ ਅੰਤ ਪਤਾ ਨਹੀਂ ਹੋਣਾ ਹੈ ਜਾਂ ਨਹੀਂ ਹੋਣਾ, ਪਰ ਸਾਡੇ ਜੀਵਨ ਦਾ ਅੰਤ ਪਿਆਰਿਓ ਨਿਸ਼ਚਿਤ ਹੈ। ਆਪਾਂ ਇੱਕ ਦਿਨ ਮਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬੜਾ ਵੱਡਾ ਭਰਮ ਮੈਂ ਦੇਖ ਰਿਹਾ ਕਿ ਇੱਕ ਇਹ ਵੀ ਅੱਜ ਕੱਲ੍ਹ ਸੰਸਾਰ ਦੇ ਵਿੱਚ ਚੱਲਦਾ ਪਿਆ ਹੈ। ਬੜੀਆਂ ਵੀਡੀਓ ਇਦਾਂ ਦੀਆਂ ਆ ਰਹੀਆਂ ਜੀ, 2027 ਚ ਦੁਨੀਆ ਖਤਮ ਹੋਣ ਵਾਲੀ ਹੈ, 2030 ਦੇ ਵਿੱਚ ਇਦਾਂ ਖਤਮ ਹੋ ਜਾਣੀ ਹੈ, ਇੰਨਾ ਰਾਸ਼ਨ ਜਮ੍ਹਾਂ ਕਰਕੇ ਰੱਖ ਲਓ, ਇਹ ਹੋ ਜਾਏਗਾ, ਆਹ ਹੋ ਜਾਏਗਾ। ਚਲੋ ਆਪਾਂ ਕਿਹਾ ਕਿ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਇਹਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰੀਏ। ਵੈਸੇ ਤੇ ਸਾਡਾ ਮਕਸਦ ਤੇ ਹੈ ਪਰਮਾਤਮਾ ਦੀ ਪ੍ਰਾਪਤੀ ਵਾਸਤੇ। ਆਪਾਂ ਤੇ ਇਹ ਦੱਸਦੇ ਹਾਂ ਕਿ ਜਿਹੜਾ ਪਰਮੇਸ਼ਰ ਸਾਨੂੰ ਸਵਾਸਾਂ ਦੀਆਂ ਉਗਰਾਹੀਆਂ, ਸਵਾਸਾਂ ਦੀਆਂ ਬੁਰਕੀਆਂ ਸਾਡੇ ਮੂੰਹ 'ਚ ਪਾ ਰਿਹਾ ਹੈ, ਉਹਨੂੰ ਆਪਾਂ ਕਿਵੇਂ ਦੇਖ ਸਕਦੇ ਹਾਂ? ਭਰਮ ਤੇ ਇਸ 'ਚੋਂ ਬਾਹਰ ਆਪਾਂ ਕੱਢਦੇ ਪਏ ਹਾਂ, ਪਰ ਹੋਰ ਹੀ ਭਰਮ ਆਪਾਂ ਦੇਖਦੇ ਪਏ ਹਾਂ ਕਿ ਅੱਜ ਦੇ ਸਮੇਂ 'ਚ ਚੱਲਦਾ ਪਿਆ ਤੇ ਸੰਸਾਰ ਵੀ ਇਸ ਉਲਝਣ ਦੇ ਵਿੱਚ ਉਲਝਦਾ ਪਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤੇ ਆਪਾਂ ਇਹ ਚੀਜ਼ ਨੂੰ ਸਮਝੀਏ ਕਿ ਜਿਹੜੀ ਫਿਕਰ ਗੁਰਮਤਿ ਨੇ ਸਾਨੂੰ ਕਰਨ ਨੂੰ ਕਿਹਾ, ਆਪਾਂ ਉਹ ਫਿਕਰ ਕਿਉਂ ਨਹੀਂ ਕਰਦੇ? ਤੇ ਜਿਨ੍ਹਾਂ ਚਿੰਤਾਵਾਂ ਵਿੱਚੋਂ, ਜਿਨ੍ਹਾਂ ਫਿਕਰਾਂ ਚੋਂ ਸਾਨੂੰ ਸਤਿਗੁਰ ਬਾਹਰ ਕੱਢਦੇ ਪਏ ਆ, ਉਹ ਫਿਕਰਾਂ ਦੇ ਨਾਲ ਹੀ ਆਪਾਂ ਭਰਦੇ ਜਾ ਰਹੇ ਹਾਂ। ਮਹਾਰਾਜ ਤੇ ਸਿੱਧਾ ਬਾਣੀ ਦੇ ਵਿੱਚ ਕਹਿੰਦੇ ਆ ਨਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਕਿ ਭਾਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ, ਤੂੰ ਉਹ ਚਿੰਤਾ ਕਰ ਜਿਸ ਕਾਰਜ ਵਾਸਤੇ ਤੈਨੂੰ ਪਰਮੇਸ਼ਰ ਨੇ ਭੇਜਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਭਾਈ ਤੈਨੂੰ ਪਰਮੇਸ਼ਰ ਨੂੰ ਮਿਲਣ ਵਾਸਤੇ ਮਾਨਸ ਜਨਮ ਦਿੱਤਾ ਹੈ, ਮਿਲਿਆ ਕਿ ਨਹੀਂ ਉਹਨੂੰ? ਕਿੰਨਾ ਕੁ ਉਦਮ ਕਰਦਾ ਪਿਆ ਉਹਨੂੰ ਮਿਲਣ ਵਾਸਤੇ?
ਤੈਨੂੰ ਇਸ ਚੀਜ਼ ਦਾ ਫਿਕਰ ਨਹੀਂ ਹੈ ਕਿ ਇਹ ਜੇ ਇੱਕ ਵਾਰੀ ਸਮਾਂ ਨਿਕਲ ਗਿਆ, ਇਹ ਮਾਨਸ ਜਨਮ ਦੁਬਾਰਾ ਹੱਥ ਨਹੀਂ ਆਉਣਾ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੰਬਾਰ। ਜਿਉਂ ਬਨ ਫਲ ਪਾ ਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਜਿਵੇਂ ਇੱਕ ਪੱਕਿਆ ਹੋਇਆ ਫਲ ਟਾਹਣੀ ਤੋਂ ਡਿੱਗ ਪੈਂਦਾ ਹੈ ਨਾ, ਇਸੇ ਤਰ੍ਹਾਂ ਇਹ ਮਾਨਸ ਜਨਮ ਹੈ। ਉਹ ਫਲ ਦੁਬਾਰਾ ਟਾਹਣੀ ਨਾਲ ਨਹੀਂ ਜੁੜਦਾ। ਇਸੇ ਤਰ੍ਹਾਂ ਮਾਨਸ ਜਨਮ ਦੁਬਾਰਾ ਨਹੀਂ ਮਿਲਦਾ ਫਿਰ। ਤੇ ਆਪਾਂ ਕਿਹੜੀ ਉਲਝਣਾਂ ਦੇ ਵਿੱਚ, ਕਿਹੜੇ ਫਿਕਰਾਂ 'ਚ ਤੁਰੇ ਫਿਰਦੇ ਹਾਂ ਪਿਆਰਿਓ? ਸਭ ਤੋਂ ਪਹਿਲੀ ਗੱਲ ਤੇ ਮੈਂ ਇਸ ਚੀਜ਼ ਨੂੰ ਕਲੀਅਰ ਕਰਾਂ, ਇਦਾਂ ਦਾ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈ। ਇਹਨਾਂ ਭਰਮਾਂ ਦੇ ਵਿੱਚੋਂ ਬਾਹਰ ਆਓ। ਸੰਸਾਰ ਦਾ ਅੰਤ ਪਤਾ ਨਹੀਂ ਹੋਣਾ ਹੈ ਜਾਂ ਨਹੀਂ ਹੋਣਾ, ਪਰ ਸਾਡੇ ਜੀਵਨ ਦਾ ਅੰਤ ਪਿਆਰਿਓ ਨਿਸ਼ਚਿਤ ਹੈ। ਆਪਾਂ ਇੱਕ ਦਿਨ ਮਰਨਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੇ ਪ੍ਰਾਣੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘੜ ਜਿਉ ਪਾਣੀ। ਤੇਰੇ ਸਰੀਰ ਚੋਂ ਸਵਾਸ ਇਦਾਂ ਨਿਕਲਦੇ ਆ ਜਿਵੇਂ ਟੁੱਟੇ ਘੜੇ 'ਚ ਪਾਣੀ ਟਪਕਦਾ ਹੈ। ਤੇ ਤੂੰ ਆਪ ਹੀ ਹਿਸਾਬ ਲਾ ਲਾ ਫਿਰ ਆਪਣਾ, ਕਿੰਨੀ ਕੁ ਮਨਿਆਦ ਹੈ ਤੇਰੀ। ਤੇ ਇਸ ਕਰਕੇ ਫਿਰ ਸਤਿਗੁਰ ਸਾਨੂੰ ਇੱਥੇ ਸਮਝਾਉਂਦੇ ਆ ਨਾ ਭਾਈ, ਫਿਰ ਜੇ ਸਵਾਸ ਨਿਕਲਦੇ ਜਾ ਰਹੇ ਆ ਤੇ ਉਹ ਕੰਮ ਕਰ ਜਿਸ ਕਾਰਜ ਵਾਸਤੇ ਤੈਨੂੰ ਪਰਮੇਸ਼ਰ ਨੇ ਭੇਜਿਆ, ਜਿਸ ਵਖਰ ਕੋ ਲੈਣ ਤੂੰ ਆਇਆ, ਕਿਉਂ ਨਹੀਂ ਫਿਕਰ ਕਰਦਾ ਇਹਦੀ? ਰਾਮ ਨਾਮ ਸੰਤਨ ਕਰ ਪਾਇਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ। ਮਾਰਿਆ ਨੂੰ ਦੇਖੋ ਪਾਤਸ਼ਾਹ ਤੇ ਬਾਣੀ ਇੱਥੇ ਸਿੱਧਾ ਹੀ ਕਹਿੰਦੇ, ਮਹਾਰਾਜ ਕਹਿੰਦੇ ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਤੂੰ ਸੰਸਾਰ ਵੱਲ ਨਾ ਦੇਖ, ਤੇਰੀ ਆਪਣੀ ਜ਼ਿੰਦਗੀ ਮੁੱਕਦੀ ਜਾ ਰਹੀ ਹੈ, ਤੇਰਾ ਆਪਣਾ ਸਮਾਂ ਬੀਤਦਾ ਜਾ ਰਿਹਾ। ਰਾਣਾ ਰਾਓ ਕੋ ਨਾ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਤੇ ਦੂਜੀ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਹੋਰ ਗੱਲ ਇੱਥੇ ਸਮਝਾਵਾਂ। ਸਾਨੂੰ ਕਿਸਨੇ ਇਸ ਚੀਜ਼ ਦਾ ਹੱਕ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੀ ਫਿਕਰ ਕਰੀਏ? ਇਹ ਤੇ ਵਿਚਾਰ ਨੇ। ਮੈਂ ਤੁਹਾਨੂੰ ਇੱਕ ਸ਼ਬਦ ਸੁਣਾਉਂਦਾ ਭਾਈ ਗੁਰਦਾਸ ਜੀ ਦਾ। ਭਾਈ ਗੁਰਦਾਸ ਜੀ ਪਤਾ ਕਹਿੰਦੇ, ਕਹਿੰਦੇ ਵਰਤਮਾਨ ਵਿੱਚ ਵਰਤਦਾ ਹੋਵਣ ਹਾਰ ਸੋਈ ਪਰਵਾਨਾ। ਕਹਿੰਦੇ ਜਿਹੜਾ ਵਰਤਮਾਨ 'ਚ ਜਿਉਣਾ ਸ਼ੁਰੂ ਕਰ ਦਿੰਦਾ ਨਾ, ਕਹਿੰਦੇ ਉਹ ਪਰਵਾਨ ਹੈ। ਕਿਹੜਾ ਪਰਵਾਨ ਹੈ? ਜਿਹੜਾ ਵਰਤਮਾਨ 'ਚ ਜਿਉਂਦਾ ਹੈ। ਤੇ ਆਪਾਂ ਵਰਤਮਾਨ 'ਚ ਜਿਉਂਦੇ ਹਾਂ, ਆਪਾਂ ਤੇ ਆਉਣ ਵਾਲੇ ਸਮੇਂ ਦੀ ਫਿਕਰ ਕਰ ਰਹੇ ਹਾਂ, ਹਾਏ ਸੰਸਾਰ ਖਤਮ ਹੋ ਜਾਣਾ ਹੈ, ਹਾਏ ਇਦਾਂ ਹੋ ਜਾਣਾ ਹੈ, ਹਾਏ ਆਹ ਹੋ ਜਾਏਗਾ। ਆਪਾਂ ਤੇ ਆਉਣ ਵਾਲੇ ਸਮੇਂ ਦੀ ਫਿਕਰਾਂ 'ਚ ਪਏ ਹਾਂ। ਭਾਈ ਗੁਰਦਾਸ ਜੀ ਕਹਿੰਦੇ ਵਰਤਮਾਨ 'ਚ ਜਿਉਣਾ ਸ਼ੁਰੂ ਕਰੋ।
ਇਹਦੇ ਵਿੱਚ ਵੀ ਇੱਕ ਬਰੀਕੀ ਸਮਝਿਓ ਹੁਣ। ਵਰਤਮਾਨ ਕੀ ਹੈ ਸਾਡਾ? ਤੁਸੀਂ ਆਖੋਗੇ ਕਿ ਵਰਤਮਾਨ ਸਾਡਾ ਜਿਹੜਾ ਅੱਜ ਦਿਨ ਚੱਲਦਾ ਪਿਆ, ਇਹ ਵਰਤਮਾਨ ਨਹੀਂ ਹੈ। ਪ੍ਰੈਜ਼ੈਂਟ ਜਿਹਨੂੰ ਆਪਾਂ ਕਹਿੰਦੇ ਆ ਨਾ, ਪ੍ਰੈਜ਼ੈਂਟ ਕੀ ਹੈ ਸਾਡਾ? ਗੁਰਬਾਣੀ ਦੇ ਅਕੋਰਡਿੰਗ ਜੇ ਸਾਡਾ ਪ੍ਰੈਜ਼ੈਂਟ ਵੇਖੀਏ ਤਾਂ ਇਹਨੂੰ ਇਦਾਂ ਸਮਝ ਲਓ, ਜਿਹੜਾ ਸਵਾਸ ਸਾਡੇ ਅੰਦਰ ਹੈ ਇਸ ਵਕਤ, ਜਿਵੇਂ ਆ ਵੇਖਿਆ ਨਾ ਮੈਂ ਵੀ ਸਾਹ ਲੈ ਰਿਹਾ, ਜਿਹੜਾ ਸਵਾਸ ਮੇਰੇ ਅੰਦਰ ਹੈ ਉਹ ਮੇਰਾ ਵਰਤਮਾਨ ਹੈ, ਪ੍ਰੈਜ਼ੈਂਟ ਹੈ। ਜਿਹੜਾ ਸਵਾਸ ਅਜੇ ਮੈਂ ਲੈਣਾ ਹੈ ਉਹ ਮੇਰਾ ਫਿਊਚਰ ਹੈ, ਭਵਿੱਖ ਹੈ। ਤੇ ਜਿਹੜਾ ਸਵਾਸ ਮੇਰੇ ਅੰਦਰੋਂ ਨਿਕਲ ਗਿਆ ਉਹ ਕੀ ਹੈ? ਮੇਰਾ ਬੀਤਿਆ ਹੋਇਆ ਸਮਾਂ, ਜਿਹਨੂੰ ਆਪਾਂ ਪਾਸਟ ਕਹਿੰਦੇ ਆ। ਇਹ ਜੀਵਨ ਹੈ ਸਾਡਾ। ਬੀਤਿਆ ਸਮਾਂ ਇਹ ਨਹੀਂ ਜਿਹੜਾ ਕੱਲ੍ਹ ਨਿਕਲ ਗਿਆ, ਜਿਹੜਾ ਪਿਛਲਾ ਸਾਲ ਨਿਕਲ ਗਿਆ, ਪਿਛਲਾ ਮਹੀਨਾ ਨਿਕਲ। ਬੀਤਿਆ ਸਮਾਂ ਕਿਹੜਾ? ਜਿਹੜਾ ਇੱਕ ਸਵਾਸ ਨਿਕਲ ਗਿਆ। ਇਹ ਵੀ ਹੁਣ ਤੇਰੇ ਹੱਥ 'ਚ ਨਹੀਂ। ਜਿਹੜਾ ਸਵਾਸ ਤੇਰੇ ਅੰਦਰੋਂ ਨਿਕਲ ਗਿਆ ਨਾ, ਇਹ ਤੇਰੇ ਹੱਥ 'ਚ ਨਹੀਂ ਹੈਗਾ, ਕੁਛ ਨਹੀਂ ਕਰ ਸਕਦਾ ਤੂੰ ਇਹਦਾ ਹੁਣ। ਤੇ ਜਿਹੜਾ ਸਵਾਸ ਤੇਰੇ ਅੰਦਰ ਅਜੇ ਪੈਣਾ ਮੂੰਹ 'ਚ, ਉਹਦਾ ਵੀ ਤੂੰ ਕੁਛ ਨਹੀਂ ਕਰ ਸਕਦਾ, ਉਹਦੀ ਵੀ ਤੇਰੀ ਮਰਜ਼ੀ ਨਹੀਂ ਚੱਲਣੀ ਉੱਥੇ। ਬਸ ਜਿਹੜਾ ਸਵਾਸ ਤੇਰੇ ਅੰਦਰ ਹੈ ਨਾ, ਇਹੀ ਤੇਰੇ ਕੋਲ ਹੈ, ਕਰ ਲੈ ਇਸ ਸਵਾਸ 'ਚ ਜੋ ਕਰਨਾ ਹੈ। ਇਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇਸ ਤੋਂ ਵੱਡੀ ਮੋਹਲਤ ਨਹੀਂ ਹੈਗੀ ਤੇਰੀ। ਹੁਣ ਦੱਸ ਕਿਹੜੇ ਆਉਣ ਵਾਲੇ ਸਮੇਂ ਬਾਰੇ ਆਪਾਂ ਸੋਚਾਂਗੇ ਫਿਰ? ਹੋਰ ਦੱਸ ਫਿਰ ਇੱਥੇ ਆਪਾਂ, ਹੋਰ ਪਿਆਰਿਓ ਦੱਸੋ ਫਿਰ ਆਪਾਂ ਇਹਦੀ ਕਾਹਦੀ ਕਾਹਦੀ ਫਿਕਰ ਕਰਾਂਗੇ ਫਿਰ ਇੱਥੇ? ਜਦੋਂ ਮੇਰੀ ਖੁਦ ਦੀ ਮੋਹਲਤ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤੀ ਇੱਕ ਸਵਾਸ ਦੀ ਹੈ, ਤੇ ਮੈਂ ਫਿਰ ਕਿਹੜੀਆਂ ਸੋਚਾਂ ਦੇ ਵਿੱਚ ਡੁੱਬਾਂ? ਮੈਂ ਤਾਂ ਫਿਰ ਇਸੇ ਸਵਾਸ ਦੀ ਫਿਕਰ ਕਰੂੰ ਨਾ ਜਿਹੜਾ ਮੇਰੇ ਅੰਦਰ ਸਵਾਸ ਹੈ, ਵੀ ਇਹਨੂੰ ਮੈਂ ਕਿੱਥੇ ਲੇਖੇ ਲਾਉਣਾ ਹੈ, ਇਹਨੂੰ ਮੈਂ ਪਰਮੇਸ਼ਰ ਦੇ ਲੇਖੇ ਲਾਉਣਾ ਹੈ ਜਾਂ ਤ੍ਰੈ ਗੁਣਾਂ ਦੇ ਵਿੱਚ ਖਰਚ ਕਰਨਾ ਹੈ। ਇਸੇ ਸਵਾਸ ਦਾ ਹੀ ਮੇਰਾ ਲੇਖਾ ਹੋਣਾ। ਹੋ ਸਕਦਾ ਇਸੇ ਸਵਾਸ 'ਚ ਮੇਰੀ ਜਾਨ ਨਿਕਲ ਜੇ, ਤੇ ਜਿੱਧਰ ਮਹਾਰਾਜ ਕਹਿੰਦੇ ਅੰਤ ਵੇਲੇ ਤੇਰਾ ਧਿਆਨ ਚਲਾ ਗਿਆ, ਉਹੀ ਤੇਰੀ ਜੂਨ ਹੈ। ਆਪਾਂ ਭਗਤ ਤਰਲੋਚਨ ਜੀ ਦਾ ਉਹ ਸ਼ਬਦ ਅੱਗੇ ਵੀ ਵਿਚਾਰਦੇ ਹਾਂ ਵੀਡੀਓ 'ਚ ਕਿ ਜਿੱਧਰ ਧਿਆਨ ਉਹੀ ਜੂਨ, ਜੇ ਪਰਮੇਸ਼ਰ 'ਚ ਧਿਆਨ ਚਲਾ ਗਿਆ ਤੇ ਮੁਕਤੀ। ਤੇ ਕਮਾਲ ਦੀ ਗੱਲ ਹੈ, ਆਪਾਂ ਹੋਰ ਹੀ ਭਰਮਾਂ ਦੇ ਵਿੱਚ ਤੁਰੇ ਫਿਰਦੇ ਹਾਂ। ਕਦੇ ਬਹਿ ਕੇ ਸੋਚੀਏ, ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆ ਗਿਆ ਪਿੱਛਾ ਰਹਿ ਗਿਆ ਦੂਰ। ਸਮਾਂ ਬੀਤਦਾ ਜਾ ਰਿਹਾ ਹੈ, ਉਮਰ ਨਿਕਲਦੀ ਜਾ ਰਹੀ ਹੈ। ਜਿਹੜੇ ਕਾਰਜ ਵਾਸਤੇ ਪਰਮੇਸ਼ਰ ਨੇ ਸਾਨੂੰ ਭੇਜਿਆ, ਆਪਾਂ ਉਹ ਕਾਰਜ ਕਰੀਏ। ਬੜੇ ਜੀਵ ਮੈਂ ਦੇਖਦਾ ਕਈ ਜੀਵ ਬੜੇ ਤੜਫ ਵਾਲੇ ਹੁੰਦੇ ਆ। ਹੁਣ ਜਿਵੇਂ ਦਾ ਆਪਾਂ ਚਲੋ ਮਾਲਕ ਨੇ ਕਿਰਪਾ ਕੀਤੀ, ਆਪਾਂ ਇਸ ਮਾਰਗ ਤੇ ਚੱਲ ਰਹੇ ਹਾਂ, ਬੜੇ ਤਰ੍ਹਾਂ ਦੇ ਜੀਵ ਮਿਲਦੇ ਆ, ਫੋਨ ਆਉਂਦੇ ਆ ਕਿ ਵਾਹਿਗੁਰੂ ਜੀ ਸਾਡੀ ਇੰਨੀ ਉਮਰ ਨਿਕਲ ਗਈ ਹੈ, 60 ਸਾਲ ਨਿਕਲ ਗਈ, 70 ਸਾਲ ਨਿਕਲ ਗਈ ਹੈ, ਪਰ ਬੜਾ ਮਨ 'ਚ ਵੈਰਾਗ ਆਉਂਦਾ, ਤਰਸ ਆਉਂਦਾ ਕਿ ਆਪਾਂ ਜਿਹੜੇ ਕੰਮ ਵਾਸਤੇ ਪਰਮੇਸ਼ਰ ਨੇ ਭੇਜਿਆ ਸੀ ਆਪਾਂ ਨਹੀਂ ਕਰ ਸਕੇ। ਹੁਣ ਹੀ ਮਾਲਕ ਕਿਰਪਾ ਕਰੇ ਆਪਾਂ ਉਹ ਕੰਮ ਕਰ ਲਈਏ।
ਇੱਦਾਂ ਦੀ ਸੋਚ ਬਣਨੀ ਚਾਹੀਦੀ ਸਾਡੀ। ਆਪਾਂ ਵੱਡੀਆਂ ਇਹ ਕਿਹੜੀਆਂ ਸੋਚਾਂ ਦੇ ਵਿੱਚ ਪੈ ਗਏ ਹਾਂ ਕਿ ਸੰਸਾਰ ਖਤਮ ਹੋਣਾ ਹੈ ਜੀ, ਇਹ ਹੋ ਜਾਣਾ ਹੈ ਜੀ, ਇਹ ਹੋ ਜਾਣਾ ਜੀ। ਉਹ ਤੇ ਜੋ ਹੋਣਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ ਸੀ ਨਾ ਕਿ ਗੁਰੂ ਨਾਨਕ ਪਾਤਸ਼ਾਹ ਸੰਸਾਰ ਕਦੋਂ ਬਣਿਆ ਤੇ ਕਦੋਂ ਸੰਸਾਰ ਦਾ ਅੰਤ ਹੋਵੇਗਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਇਹਨਾਂ ਚੀਜ਼ਾਂ ਦਾ ਜਵਾਬ ਮੇਰੇ ਕੋਲ ਨਹੀਂ ਹੈਗਾ। ਉਹਨਾਂ ਸਿੱਧਾ ਕਿਹਾ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਹਾ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ। ਕਹਿੰਦੇ ਜਿਹਨੇ ਬਣਾਇਆ ਉਹ ਹੀ ਜਾਣਦਾ ਹੈ। ਸਾਡੇ ਕੋਲ ਇਹ ਗੱਲਾਂ ਦੇ ਜਵਾਬ ਨਹੀਂ ਹੈਗੇ। ਤੇ ਜਦੋਂ ਆਪ ਨਾਰਾਇਣ ਗੁਰੂ ਨਾਨਕ ਪਾਤਸ਼ਾਹ ਨੇ ਇਸ ਚੀਜ਼ ਨੂੰ ਇਨਕਾਰ ਕਰ ਦਿੱਤਾ ਕਿ ਸਾਨੂੰ ਨਹੀਂ ਗਿਆਨ ਇਸ ਚੀਜ਼ ਦਾ ਵੀ ਕਦੋਂ ਬਣਿਆ, ਕਦੋਂ ਇਹਦਾ ਅੰਤ ਹੈ, ਤੇ ਆਪਾਂ ਕਿਹੜੇ ਅੰਤ ਦੀਆਂ ਗੱਲਾਂ ਕਰਦੇ ਹਾਂ ਪਿਆਰਿਓ? ਪਤਾ ਨਹੀਂ ਇਹ ਸਿਰਫ ਇੱਕ ਪਖੰਡ ਬਣਾਇਆ ਜਾ ਰਿਹਾ ਹੈ ਸਾਨੂੰ ਉਲਝਾਉਣ ਵਾਸਤੇ, ਸਾਨੂੰ ਚੱਕਰਾਂ ਦੇ ਵਿੱਚ ਪਾਉਣ ਵਾਸਤੇ, ਜਾਂ ਇੱਦਾਂ ਕਹਿ ਲਓ ਕਿ ਚੰਦ ਵਿਊ ਲੈਣ ਵਾਸਤੇ। ਜੇ ਆਪਾਂ ਕਿਸੇ ਨੂੰ ਦੇਣੀ ਹੈ, ਕੋਈ ਚੰਗੀ ਸੇਧ ਦਈਏ, ਕੋਈ ਗੁਰਮਤਿ ਦਾ ਗਿਆਨ ਦਈਏ, ਕਿਸੇ ਦਾ ਭਲਾ ਕਰੀਏ, ਕਿਸੇ ਦਾ ਜੀਵਨ ਸਵਾਰੀਏ, ਨਾ ਕਿ ਆਪਾਂ ਇਹਨਾਂ ਭਰਮਾਂ ਦੇ ਵਿੱਚ। ਇਹ ਤੇ ਪਿਆਰਿਓ ਜਿਹੜੇ ਦੇਖਣ ਵਾਲੇ ਜੀਵ ਹੈ ਉਹਨਾਂ ਨੂੰ ਖੁਦ ਸੁਚੇਤ ਹੋਣਾ ਚਾਹੀਦਾ ਹੈ। ਗੁਰਬਾਣੀ ਆਪਾਂ ਪੜ੍ਹਦੇ ਹਾਂ, ਗੁਰਬਾਣੀ ਨੂੰ ਵਿਚਾਰਦੇ ਹਾਂ, ਖੁਦ ਗੁਰਬਾਣੀ ਪੜ੍ਹੋ, ਗੁਰਬਾਣੀ ਨੂੰ ਵਿਚਾਰੋ, ਮਹਾਰਾਜ ਦੀ ਬਾਣੀ ਸਾਨੂੰ ਕੀ ਸਮਝਾਉਂਦੀ ਹੈ, ਸਾਨੂੰ ਸਾਡੇ ਜੀਵਨ ਬਾਰੇ ਦੱਸਦੀ ਹੈ। ਤੂੰ ਕਿੱਥੋਂ ਆਇਆ, ਕੀ ਕਰਨ ਵਾਸਤੇ ਆਇਆ, ਤੇਰਾ ਅੰਤ ਕੀ ਹੋਏਗਾ। ਗੁਰਬਾਣੀ ਤੇ ਇੱਕ ਏਡਾ ਵੱਡਾ ਖਜ਼ਾਨਾ, ਆਪਾਂ ਇੱਥੇ ਬੈਠੇ ਹੀ ਆਪਣਾ ਅੰਤ ਸਮਝ ਸਕਦੇ ਹਾਂ, ਮੇਰਾ ਅੰਤ ਕੀ ਹੋਏਗਾ। ਮਹਾਰਾਜ ਕਹਿੰਦੇ ਆਪਣੇ ਵਿਚਾਰ ਦੇਖ ਲੈ, ਆਪਣੀ ਸੋਚ ਦੇਖ ਲੈ, ਜਿੱਦਾਂ ਦਾ ਤੇਰਾ ਧਿਆਨ ਹੈ, ਜਿੱਦਾਂ ਦੀ ਤੇਰੀ ਸੋਚ ਚੱਲਦੀ, ਇੱਦਾਂ ਦੀ ਅਗਲੀ ਜੂਨ ਤੈਨੂੰ ਆਹ ਮਿਲ ਜਾਏਗੀ, ਬਸ ਇਹ ਤੇਰਾ ਅੰਤ ਆ। ਆਪੇ ਤੈਨੂੰ ਇੱਥੇ ਤੈਨੂੰ ਬੈਠਿਆਂ ਦੱਸ ਦਿੰਦੇ ਆ ਤੂੰ ਕਿੱਧਰ ਨੂੰ ਜਾਏਗਾ। ਸੋ ਇਸ ਕਰਕੇ ਭਾਈ ਗੁਰਦਾਸ ਜੀ ਨੂੰ ਜਦੋਂ ਆਪਾਂ ਪੁੱਛਦੇ ਹਾਂ ਤਾਂ ਭਾਈ ਗੁਰਦਾਸ ਜੀ ਕਹਿੰਦੇ ਵਰਤਮਾਨ 'ਚ ਜਿਉਣਾ ਸ਼ੁਰੂ ਕਰ। ਤੇ ਮੈਂ ਫੇਰ ਦੱਸ ਦਿਆਂ, ਵਰਤਮਾਨ ਹੈ ਸਾਡਾ ਜਿਹੜਾ ਆਹ ਵਾਲਾ ਸਵਾਸ ਜਿਹੜੇ ਸਾਡੇ ਅੰਦਰ ਚੱਲਦੇ ਪਏ ਆ, ਤੇ ਇਸ ਤੋਂ ਅਗਲਾ ਜਿਹੜਾ ਸਵਾਸ ਅਜੇ ਮੇਰੇ ਮੁਖ 'ਚ ਪੈਣਾ ਹੈ ਨਾ, ਉਹ ਪਰਮੇਸ਼ਰ ਦੇ ਹੱਥ 'ਚ, ਉਹ ਸਾਡਾ ਫਿਊਚਰ ਹੈ, ਉਹਦੇ ਬਾਰੇ ਵੀ ਨਹੀਂ ਆਪਾਂ ਸੋਚ ਸਕਦੇ। ਗੁਰੂ ਰਾਮਦਾਸ ਪਾਤਸ਼ਾਹ ਵੀ ਇਹੀ ਗੱਲ ਕਿਹਾ ਨਾ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀਏ ਮੇਰੀ ਜਿੰਦੜੀਏ, ਮਤ ਕੀ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਉਹ ਕਹਿੰਦੇ ਕੀ ਪਤਾ ਆਉਣਾ ਵੀ ਹੈ ਕਿ ਨਹੀਂ ਸਵਾਸ। ਇਹ ਹੈ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ। ਭਗਤਾਂ ਦੀ ਸੋਚ ਤੇ ਇੱਥੋਂ ਤੱਕ ਹੁੰਦੀ ਹੈ, ਉਹ ਕਹਿੰਦੇ ਬਸ ਇਹੀ ਸਵਾਸ। ਤੇ ਦੂਸਰੀ ਭਗਤ ਫਿਰ ਇਹ ਸੋਚ ਲੈ ਕੇ ਚੱਲਦੇ ਆ, ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਜੋ ਹੋਣਾ ਹੈ ਉਹ ਹੋ ਕੇ ਰਹਿਣਾ ਹੈ, ਜੋ ਪਰਮੇਸ਼ਰ ਨੇ ਕਰਨਾ ਹੋਣਾ ਹੀ, ਜਦੋਂ ਹੋਣਾ ਹੀ ਹੈ ਤੇ ਫਿਰ ਉਹਦੀ ਵੀ ਕਾਹਦੀ ਫਿਕਰ ਹੈ।
ਆਪਾਂ ਅੱਜ ਬਾਰੇ ਵਿਚਾਰੀਏ, ਆਪਾਂ ਅੱਜ ਦੇਖੀਏ, ਇੰਨਾ ਟਾਈਮ ਘੜੀ ਤੇ ਹੋ ਗਿਆ, ਇੰਨਾ ਸਮਾਂ ਹੋ ਗਿਆ, ਅੱਜ ਇੰਨੇ ਸਵਾਸ ਖਰਚ ਕੀਤੇ ਆ, 24 ਘੰਟਿਆਂ 'ਚ 24,000 ਸਵਾਸ ਖਰਚ ਕਰਦਾ, ਅੱਜ ਕਿੰਨੇ ਘੰਟਿਆਂ 'ਚ ਇੰਨੇ ਸਵਾਸ ਖਰਚ ਕੀਤੇ ਮੈਂ, ਕੀ ਲੇਖਾ ਦੇ ਸਕਦਾ ਇਹਨਾਂ ਸਵਾਸਾਂ ਦਾ ਮੈਂ? ਕੀ ਕੀਤਾ ਅੱਜ ਇੰਨੇ ਸਵਾਸਾਂ 'ਚ? ਫਿਰ ਕਿੰਨੇ ਦਿਨ ਨਿਕਲ ਗਏ, ਕਿੰਨੇ ਮਹੀਨੇ ਨਿਕਲ ਗਏ ਜ਼ਿੰਦਗੀ ਦੇ, ਕਿੰਨੇ ਸਾਲ ਨਿਕਲ ਗਏ ਆ। ਤੇ ਜੇ ਇੰਨੇ ਸਾਲ ਇੰਨੇ ਸਮਾਂ ਅਜਾਈਂ ਗਵਾ ਦਿੱਤਾ ਆ, ਤੇ ਫਿਰ ਤੇ ਠੀਕ ਹੈ, ਜਿਹੜੀ ਜ਼ਿੰਦਗੀ ਰਹੀ ਉਹ ਵੀ ਇਦਾਂ ਹੀ ਨਿਕਲ ਜੇਗੀ। ਗੁਰਮਤਿ ਤੇ ਵੈਸੇ ਨਹੀਂ ਸਾਨੂੰ ਜਿਉਂਦਾ ਮੰਨਦੀ, ਆਪਾਂ ਆਪਣੇ ਮਰਨ ਦੀਆਂ ਫਿਕਰਾਂ ਕਰਦੇ ਹਾਂ, ਗੁਰਮਤਿ ਦੀ ਨਿਗਾਹ 'ਚ ਤੇ ਅਸੀਂ ਵੈਸੇ ਹੀ ਮਰੇ ਹੋਏ ਹਾਂ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਪਾਤਸ਼ਾਹ ਤੇ ਕਹਿੰਦੇ ਆਪ ਸਾਡੇ ਵਾਸਤੇ ਤਾਂ ਸਾਰੇ ਮਰੇ ਹੀ ਆਏ, ਉਹੀ ਜਿਉਂਦਾ ਜਿਹਦੇ ਮਨ 'ਚ ਪਰਮੇਸ਼ਰ ਵਸਿਆ, ਬਾਕੀ ਸਾਰੇ ਮਰੇ ਹੋਏ ਆ। ਇਸ ਕਰਕੇ ਪਿਆਰਿਓ, ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਆਪਾਂ ਜਿਉਂਦੇ ਮਰਨਾ ਹੈ। ਜੇ ਮਰਨਾ ਹੀ ਆ ਨਾ, ਕਬੀਰ ਸਾਹਿਬ ਨੂੰ ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਜਿਉਂਦਿਆਂ ਮਰ ਗਏ, ਜਿਉਂਦੇ ਮਰਨ ਦੀ ਜਾਚ ਸਿੱਖਣੀ ਹੈ। ਆਹ ਸਰੀਰ ਜਿਹੜਾ ਨਾ ਪਿਆਰਿਓ, ਇਹ ਇੱਕ ਦਿਨ ਮਿੱਟੀ ਹੋਣਾ ਹੋਣਾ, ਇਹਦਾ ਅੰਤ ਮਿੱਟੀ ਹੈ। ਇਹ ਤਨ ਹੋਏਗੋ ਭਸਮ ਕੀ ਢੇਰੀ। ਤੇ ਇਹ ਜਦੋਂ ਸਰੀਰ ਮਰ ਜਾਂਦਾ ਹੈ ਨਾ, ਤੇ ਪਰ ਇਹ ਵੀ ਮਨ ਦਾ ਅੰਤ ਨਹੀਂ ਨਾ ਹੋਇਆ। ਮਨ ਨੇ ਵੀ ਅਸਥੂਲ ਤੋਂ ਪ੍ਰਕਾਸ਼ ਬਣਨਾ ਹੈ। ਜਿਵੇਂ ਸਰੀਰ ਐ ਇੱਥੋਂ ਜਾ ਕੇ ਮਿੱਟੀ ਬਣਦਾ ਹੈ, ਇੱਕ ਦਿਨ ਜਦੋਂ ਇਹਦਾ ਅੰਤਿਮ ਸੰਸਕਾਰ ਹੋ ਜਾਂਦਾ, ਮਿੱਟੀ ਬਣ ਜਾਂਦਾ। ਇਸੇ ਤਰੀਕੇ ਨਾਲ ਮਨ ਦਾ ਅੰਤ ਕੀ ਹੈ? ਪ੍ਰਕਾਸ਼। ਮਨ ਤੂੰ ਜੋਤ ਸਰੂਪ ਹੈ, ਜੋਤ ਸਰੂਪ ਬਣਨਾ ਹੈ ਮਨ ਨੇ। ਜੇ ਮਨ ਜੋਤ ਸਰੂਪ ਨਹੀਂ ਨਾ ਬਣਦਾ, ਆਹ ਸਰੀਰ ਮਿੱਟੀ ਹੋ ਜਾਂਦਾ ਹੈ, ਮਨ ਨੂੰ ਫੇਰ ਅਗਲਾ ਸਰੀਰ ਦੇ ਦਿੱਤਾ ਜਾਂਦਾ ਹੈ। ਇਹ ਮਰੇ ਦਾ ਕੀ ਫਾਇਦਾ? ਮੰਨ ਲਓ ਮੈਂ ਇੱਥੇ ਮਰ ਵੀ ਜਾਵਾਂਗਾ, ਸੰਸਾਰ ਮਰ ਗਿਆ, ਮੰਨ ਲਓ ਮੈਂ ਵੀ ਮਰ ਗਿਆ, ਤੇ ਜੇ ਮਨ ਨਹੀਂ ਮਰਿਆ, ਮਨ ਨੂੰ ਫੇਰ ਅਗਲਾ ਸਰੀਰ ਮਿਲ ਜਾਣਾ ਹੈ। ਫੇਰ ਜ਼ਿੰਦਗੀ ਬਤੀਤ ਕੀਤੀ, ਫੇਰ ਅਗਲਾ ਸਰੀਰ ਮਿਲ ਜਾਣਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਮ ਜਮ ਮਰੇ ਮਰੇ ਫੇਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਮਹਾਰਾਜ ਕਹਿੰਦੇ ਇੱਕ ਵਾਰੀ ਜੰਮਣਾ, ਕਈ ਵਾਰੀ ਜੰਮਣਾ ਤੇ ਕਈ ਵਾਰੀ ਮਰਨਾ। ਮੈਂ ਇੱਕ ਵਾਰੀ ਗੀਤਾ 'ਚ ਵੀ ਇਹ ਗੱਲ ਪੜ੍ਹੀ ਸੀ, ਪੁਨਰਤੀ ਜਨਮਨ ਪੁਨਰਤੀ ਮਰਨਨ। ਮੈਨੂੰ ਲਾਈਨ ਚੇਤੇ ਆ ਗਈ ਇੱਕਦਮ। ਉਹ ਵੀ ਕਹਿੰਦੇ ਕਈ ਵਾਰੀ ਜੰਮਣਾ ਤੇ ਕਈ ਵਾਰੀ ਮਰਨਾ। ਉਹ ਕਈ ਵਾਰੀ ਜੰਮਦੇ ਕਈ ਵਾਰੀ ਮਰਦੇ ਕੌਣ ਨੇ? ਮਨਮੁਖ। ਮਨਮੁਖਾਂ ਨੂੰ ਫੇਰ ਜਨਮ ਹੈ। ਮਹਾਰਾਜ ਕਹਿੰਦੇ ਤੂੰ ਮਰ, ਫੇਰ ਜਨਮ ਮਿਲ ਜੂਗਾ, ਇਹ ਬੜੀ ਵੱਡੀ ਗੱਲ ਹੈ, ਉਸੇ ਵਕਤ ਜਨਮ।
ਗੁਰਮੁਖ ਨੂੰ ਜਨਮ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਉਹ ਕੀ ਕਰਦੇ ਆ? ਉਹ ਸਰੀਰ ਨੂੰ ਮਰਨ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਨੂੰ ਮਾਰ ਦਿੰਦੇ ਆ। ਮਨ ਦਾ ਸਥੂਲ ਰੂਪ ਖਤਮ ਕਰਕੇ ਮਨ ਨੂੰ ਜੋਤ ਸਰੂਪ ਕਰ ਦਿੰਦੇ ਆ। ਮਨ ਜੋਤ ਸਰੂਪ ਹੋ ਗਿਆ, ਪਰਮੇਸ਼ਰ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ। ਜਿਹੜਾ ਮਨ ਜੋਤ ਸਰੂਪ ਹੋ ਕੇ ਪਰਮੇਸ਼ਰ 'ਚ ਮਿਲ ਗਿਆ, ਉਸ ਮਨ ਨੂੰ ਦੁਬਾਰਾ ਸਰੀਰ ਨਹੀਂ ਮਿਲਦਾ। ਜਿਹੜਾ ਮਨ ਜੋਤ ਸਰੂਪ ਨਹੀਂ ਹੁੰਦਾ, ਅਸਥੂਲ ਰੂਪ ਰਹਿ ਜਾਂਦਾ ਹੈ, ਨਾਮ ਨੂੰ ਨਹੀਂ ਧਿਆਉਂਦਾ, ਆਪਣੇ ਜੋਤ ਸਰੂਪ ਦੀ ਪਹਿਚਾਣ ਨਹੀਂ ਕਰਦਾ, ਉਹਨਾਂ ਦੇ ਸਰੀਰ ਤੇ ਮਰਦੇ ਮਰਦੇ ਇੱਕ ਦਿਨ ਫੇਰ ਉਹਨਾਂ ਨੂੰ ਅਗਲਾ ਸਰੀਰ ਮਿਲ ਜਾਂਦਾ ਹੈ, ਕਿਸੇ ਵੀ ਜੂਨ ਦਾ ਮਿਲ ਜਾਂਦਾ ਹੈ। ਭਾਵੇਂ ਇਹਨੂੰ ਗੱਲ ਨੂੰ ਮੰਨੋ ਭਾਵੇਂ ਨਾ ਮੰਨੋ, ਗੁਰਮਤਿ ਇਸੇ ਚੀਜ਼ ਤੇ ਮੋਹਰ ਲਾਉਂਦੀ ਹੈ। ਗੁਰਬਾਣੀ ਇਹ ਚੀਜ਼ ਕਹਿੰਦੀ ਹੈ। ਇਸ ਕਰਕੇ ਪਿਆਰਿਓ, ਆਹ ਫਿਕਰ ਕਰਨ ਦੀ ਲੋੜ ਹੈ ਸਾਨੂੰ। ਆਪਾਂ ਤੇ ਅਜਾਈਂ ਸਮਾਂ ਗਵਾਈ ਜਾ ਰਹੇ ਹਾਂ ਹੋਰ ਹੀ ਫਿਕਰਾਂ ਦੇ ਵਿੱਚ। ਐਸ ਚੀਜ਼ ਦੀ ਫਿਕਰ ਕਰੀਏ ਪਿਆਰਿਓ ਵੀ ਸਮਾਂ ਬੀਤਦਾ ਜਾ ਰਿਹਾ, ਉਮਰ ਘਟਦੀ ਜਾ ਰਹੀ ਹੈ। ਔਧ ਘਟੇ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਮਹਾਰਾਜ ਕਹਿੰਦੇ ਔਧ ਘਟ ਰਹੀ ਹੈ, ਉਮਰ ਘਟ ਰਹੀ ਹੈ, ਦਿਨ ਨੇੜੇ ਆ ਰਿਹਾ ਜਾਣ ਦਾ ਤੇਰਾ। ਮਹਾਰਾਜ ਕਹਿੰਦੇ ਗੁਰ ਦਾ ਗਿਆਨ ਲੈ ਕੇ ਆਪਣੇ ਕਾਰਜ ਸਵਾਰ ਲੈ। ਉਹ ਕਾਰਜ ਸਵਾਰ, ਆਪਣੇ ਆਪ ਦੀ ਪਹਿਚਾਣ ਕਰ, ਆਪਣੀ ਜੋਤ ਦੀ ਪਹਿਚਾਣ ਕਰ, ਪਰਮੇਸ਼ਰ ਦੇ ਨਾਲ ਜੁੜ, ਤਾਂ ਜੋ ਤੂੰ ਜਨਮ ਮਰਨ ਤੋਂ ਰਹਿਤ ਹੋਵੇ। ਇਹ ਜਨਮ ਤੇਰਾ ਅਖੀਰਲਾ ਹੋਵੇ, ਅਗਾਂਹ ਤੈਨੂੰ ਜਨਮ ਨਾ ਮਿਲੇ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਏਂਦਾ। ਆਏ ਤੇ ਜਾਏ, ਆਉਣਾ ਜਾਣਾ ਮਤਲਬ ਜਨਮ ਮਰਨ। ਜੇ ਤੂੰ ਇਸ ਪੌੜੀ ਤੋਂ ਤਿਲਕ ਗਿਆ, ਇਹ ਤੂੰ 84 ਲੱਖ ਦੀ ਅਖੀਰਲੀ ਪੌੜੀ ਤੇ ਖਲੋਤਾ ਇਸ ਵਕਤ। ਤੂੰ ਚਾਹਵੇਂ ਤੇ ਅਖੀਰਲੇ ਡੰਡੇ ਤੋਂ ਹੁਣ ਚਾਹਵੇਂ ਤੇ ਛੱਤ ਤੇ ਚੜ੍ਹ ਜਾ, ਤੇ ਚਾਹਵੇਂ ਤੇ ਹੁਣ ਅਖੀਰਲੇ ਡੰਡੇ ਤੋਂ ਫੇਰ ਤਿਲਕ ਕੇ ਵਾਪਸ ਆ ਜਾ ਥੱਲੇ ਨੂੰ, ਫੇਰ ਇੱਕ ਇੱਕ ਪੌੜੀ ਕਰਕੇ ਤਾਂਹ ਨੂੰ ਚੜ੍ਹੇਗਾ। ਤੇ ਚਾਹੀਦਾ ਤੇ ਸਿਆਣਪ ਤੇ ਇਸੇ ਚੀਜ਼ 'ਚ ਆ ਨਾ ਵੀ ਅਖੀਰਲੀ ਪੌੜੀ ਤੋਂ ਹੁਣ ਉੱਪਰ ਨੂੰ ਚੱਲੀਏ, ਨਾ ਕਿ ਫੇਰ ਤਿਲਕ ਕੇ ਥੱਲੇ ਆਈਏ। ਇਹਦਾ ਫਿਕਰ ਹੀ ਨਹੀਂ ਸਾਨੂੰ। ਆਹ ਫਿਕਰ ਕਰੀਏ ਪਿਆਰਿਓ, ਕਿਵੇਂ ਆਪਾਂ ਆਪਣੇ ਜੀਵਨ ਨੂੰ ਸਵਾਰਨਾ ਹੈ, ਕਿਵੇਂ ਆਪਣੇ ਮਨ ਨੂੰ ਜੋਤ ਸਰੂਪ ਕਰਨਾ ਹੈ, ਕਿਵੇਂ ਪਰਮੇਸ਼ਰ ਨਾਲ ਮਿਲਣਾ ਹੈ, ਕਿਵੇਂ ਪਰਮੇਸ਼ਰ ਦੇ ਵਿੱਚ ਅਭੇਦ ਹੋਣਾ ਹੈ। ਆਪਾਂ ਇਹਨੂੰ ਸਮਝ ਕੇ, ਗੁਰਬਾਣੀ ਨੂੰ ਸਮਝ ਕੇ, ਗੁਰ ਦਾ ਗਿਆਨ ਲੈ ਕੇ, ਆਪਣੇ ਜੋਤ ਸਰੂਪ ਦੀ ਪਹਿਚਾਣ ਕਰਕੇ, ਮਾਲਕ ਜਿਹੜਾ ਨਾਮ ਰੂਪੀ ਜੋਤ ਹੈ, ਪਰਮੇਸ਼ਰ ਵੀ ਜਿਹੜਾ ਜੋਤ ਸਰੂਪ ਹੈ, ਉਸ ਜੋਤ ਦੇ ਨਾਲ ਆਪਣੀ ਜੋਤ ਨੂੰ ਮਿਲਾ ਕੇ ਜਦੋਂ ਆਪਾਂ ਮਿਲ ਜਾਂਦੀ ਹੈ, ਆਪਾਂ ਜਿਉਂਦੇ ਮਰ ਜਾਂਦੇ ਹਾਂ। ਇਹਨੂੰ ਕਹਿੰਦੇ ਜੀਵਤ ਮਰਨਾ। ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਬਿਨਾਸੀ। ਮੋਇਆਂ ਜਿਤ ਘਰ ਜਾਈਏ ਤਿਤ ਜੀਵਦਿਆਂ ਅਮਰ ਮਾਰ। ਜਿਉਂਦਿਆਂ ਹੀ ਮਰ ਗਏ। ਜਿਹੜੇ ਜਿਉਂਦੇ ਮਰ ਜਾਂਦੇ ਉਹਨਾਂ ਨੂੰ ਫਿਰ ਦੁਬਾਰਾ ਮਰਨਾ ਨਹੀਂ ਪੈਂਦਾ। ਸਰੀਰ ਤੇ ਮਰਦਾ ਹੈ, ਸਰੀਰ ਤੇ ਮਿੱਟੀ ਹੁੰਦਾ ਹੈ, ਪਰ ਦੁਬਾਰਾ ਫਿਰ ਉਹਨਾਂ ਦਾ ਜਨਮ ਨਹੀਂ ਹੁੰਦਾ, ਕਿਉਂਕਿ ਉਹ ਜੋਤ ਜੋਤ 'ਚ ਮਿਲ ਗਈ ਜਾ ਕੇ। ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਰੋਜ਼ ਪੜ੍ਹਦੇ ਹਾਂ ਆਪਾਂ ਇਹ ਪਾਠ।
ਸੋ ਆਹ ਕਿੱਡੇ ਵੱਡੇ ਫਿਕਰ ਨੇ ਸਾਡੇ ਕਰਨ ਵਾਲੇ। ਤੇ ਮੈਂ ਬੜਾ ਹੈਰਾਨ ਹੋਇਆ ਜਦੋਂ ਇਦਾਂ ਦੇ ਅਜੀਬ ਸਵਾਲ, ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਿਆਰਿਓ ਆਹ ਕੰਮ ਕਰੋ, ਜੇ ਸੰਸਾਰ ਖਤਮ ਹੋਣ ਵਾਲਾ ਫਿਰ ਹੋਰ ਫਿਕਰ ਕਰੋ ਕਿ ਆਪਾਂ ਦਾ ਅਖੀਰਲਾ ਜਨਮ ਹੈ, ਪਤਾ ਨਹੀਂ ਮਾਨਸ ਜਨਮ ਮਿਲਣਾ ਕਿ ਨਹੀਂ ਮਿਲਣਾ, ਆਪਾਂ ਆਪਣੇ ਜੀਵਨ ਨੂੰ ਸਵਾਰ ਲਈਏ, ਮਾਲਕ ਦੇ ਨਾਲ ਜੁੜ ਜਾਈਏ। ਪਰ ਆਪਾਂ ਰਾਸ਼ਨ ਇਕੱਠੇ ਕਰਨ ਦੀਆਂ ਗੱਲਾਂ ਕਰਦੇ ਫਿਰਦੇ ਇੱਥੇ। ਇਸ ਕਰਕੇ ਪਹਿਲੀ ਗੱਲ ਤੇ ਇਦਾਂ ਦਾ ਕੁਛ ਨਹੀਂ ਹੋਣਾ, ਇਹ ਭਰਮ ਚੋਂ ਬਾਹਰ ਨਿਕਲੋ। ਤੇ ਦੂਸਰੀ ਇੱਕ ਫਿਕਰ ਇਹ ਚੀਜ਼ ਦੀ ਕਰੋ ਕਿ ਸਾਡਾ ਅੰਤ ਜ਼ਰੂਰ ਹੋਣਾ ਇੱਕ ਦਿਨ, ਤੇ ਉਹ ਅੰਤ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਣੇ ਮਨ ਦਾ ਅੰਤ ਕਰੀਏ, ਨਾਮ 'ਚ ਜੁੜੀਏ, ਪਰਮੇਸ਼ਰ ਨਾਲ ਜੁੜੀਏ, ਮਨ ਨੂੰ ਜੋਤ ਸਰੂਪ ਕਰੀਏ, ਗੁਰ ਦਾ ਗਿਆਨ ਲੈ ਕੇ ਆਪਣੇ ਜੀਵਨ ਨੂੰ ਸਵਾਰੀਏ। ਆਪਾਂ ਸਾਰੀ ਡਿਟੇਲ ਡਿਸਕ੍ਰਿਪਸ਼ਨ 'ਚ ਵਿੱਚ ਵੀ ਦਿੰਦੇ ਹਾਂ, ਵੀਡੀਓ ਵੀ ਬਣੀਆਂ ਹੋਈਆਂ ਨੇ ਕਿਵੇਂ ਗਿਆਨ ਲੈ ਕੇ ਆਪਣੇ ਆਪ ਨੂੰ ਸਵਾਰਨਾ। ਇਸ ਕਰਕੇ ਆਪਾਂ ਆਪਣੇ ਜੀਵਨ ਨੂੰ ਸਵਾਰੀਏ ਪਿਆਰਿਓ। ਸੰਸਾਰ ਦਾ ਅੰਤ ਹੋਣਾ ਜਾਂ ਨਾ ਹੋਣਾ ਉਹ ਉਹਨੂੰ ਪਤਾ ਹੈ, ਭਗਤ ਨਹੀਂ ਉਸ ਚੀਜ਼ ਦੀ ਫਿਕਰ ਕਰਦੇ, ਜੋ ਹੋਵਾ ਹੋਵਤ ਸੋ ਜਾਣੇ। ਇਸ ਚੀਜ਼ ਦੀ ਜ਼ਰੂਰ ਫਿਕਰ ਕਰਦੇ ਆ ਕਿ ਮੈਂ ਆਪਣੇ ਆਪ ਨੂੰ ਸਵਾਰ ਕੇ ਜਾਵਾਂ, ਕਿਉਂਕਿ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਆਪਣੇ ਆਪ ਨੂੰ ਸਵਾਰੀਏ ਆਪਾਂ, ਆਪਣੇ ਆਪ ਨੂੰ ਸਵਾਰੀਏ, ਆਪਣੇ ਜੀਵਨ ਨੂੰ ਸਵਾਰੀਏ, ਆਪਣੇ ਮਨ ਨੂੰ ਸਵਾਰੀਏ, ਤੇ ਮਨ ਨੂੰ ਸਵਾਰ ਕੇ ਆਪਾਂ ਪਰਮੇਸ਼ਰ ਨਾਲ ਜੁੜੀਏ। ਤੇ ਪਰਮੇਸ਼ਰ ਨਾਲ ਜਦੋਂ ਹੀ ਆਪਾਂ ਜੁੜ ਜਾਂਦੇ, ਫਿਰ ਉੱਥੇ ਸਾਡੇ ਸਾਰੇ ਡਰ ਖਤਮ ਹੋ ਜਾਂਦੇ, ਫਿਰ ਨਹੀਂ ਸਾਨੂੰ ਕੋਈ ਡਰ ਰਹਿੰਦਾ। ਫਿਰ ਤੇ ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਨਿਰਭਉ ਜਪੇ ਸਗਲ ਭਉ ਮਿਟੇ, ਸਾਰੇ ਫਿਕਰ ਖਤਮ ਹੋ ਜਾਂਦੇ ਆ। ਤੇ ਫਿਰ ਅਸੀਂ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦੇ। ਫਿਰ ਜਦੋਂ ਮਰ ਵੀ ਜਾਂਦਾ ਹੈ ਸਰੀਰ, ਫਿਰ ਅਗਾਂਹ ਸਾਨੂੰ ਕੋਈ ਜਨਮ ਨਹੀਂ ਮਿਲਦਾ। ਨਹੀਂ ਤੇ ਸੰਸਾਰ ਖਤਮ ਹੀ ਹੋ ਜਾਏਗਾ, ਅਸੀਂ ਵੀ ਖਤਮ ਹੋ ਜਾਵਾਂਗੇ, ਫਿਰ ਅੱਗੇ ਜਨਮ ਮਿਲ ਜਾਏਗਾ। ਇਹ ਤੇ ਚੱਲਦਾ ਰਹਿਣਾ, ਇਹ ਤੇ ਗੇੜ ਚੱਲਦਾ ਰਹਿੰਦਾ, ਇਹ ਤੇ 84 ਲੱਖ ਦਾ। ਇਹ ਕਿਹੜਾ ਮਰਨਾ ਵੱਡੀ ਗੱਲ ਹੈ, ਕਈ ਮਰ ਜਾਂਦੇ ਆ ਰੋਜ਼, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਰੋਜ਼ ਮਰ ਰਹੇ ਨੇ। ਇਸ ਕਰਕੇ ਐਸੀ ਮਰੀਏ, ਐਸੀ ਮਰਨੀ ਮਰੀਏ ਕਿ ਦੁਬਾਰਾ ਨਾ ਸਾਨੂੰ ਮਰਨਾ ਪਵੇ। ਉਹਦੇ ਵਾਸਤੇ ਗਿਆਨ ਹੈ, ਸੋਝੀ ਹੈ। ਸੋ ਇਹ ਭਰਮਾਂ ਚੋਂ ਬਾਹਰ ਨਿਕਲੀਏ, ਮਾਲਕ ਕਿਰਪਾ ਕਰੇ, ਆਪਾਂ ਆਪਣਾ ਜੀਵਨ ਸਵਾਰੀਏ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।